ਪੈਸਿਆਂ ਦੇ ਲੈਣ ਦੇਣ ਨੂੰ ਪਹਿਲਾਂ ਸ਼ਖਸ ਨੂੰ ਕੀਤਾ ਗਿਆ ਅ.ਗ.ਵਾ ਤੇ ਫੇਰ ਕੀਤਾ ਗਿਆ ਉਸ ਦਾ ਕਤਲ। ਜਾਣਕਾਰੀ ਮੁਤਾਬਕ ਗੁਰੂ ਹਰਸਹਾਏ ਦੇ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਨੂੰ ਕੱਲ jalalabad ਹਲਕੇ ਦੇ ਪੈਂਦੇ ਪਿੰਡ ਹੌਜ਼ ਖਾਸ ਦੇ ਰਹਿਣ ਵਾਲੇ ਸ਼ਾਮ ਲਾਲ ਅਤੇ ਉਸ ਦੇ ਸਾਥੀਆਂ ਨੇ ਕਾਰ ਦੇ ਵਿੱਚ ਇੱਕ ਸ਼ਖਸ ਨੂੰ ਅ.ਗ.ਵਾ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਆਪਣੇ ਪਿੰਡ ਲਿਆ ਕੇ ਸਾਰਾ ਦਿਨ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਸ਼ਾਮ ਨੂੰ ਉਸ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਕਤਲ ਕਰਨ ਤੋਂ ਬਾਅਦ ਜਦ ਇਸ ਦੀ ਲਾਸ਼ ਨੂੰ ਟਿਕਾਣੇ ਲਗਾਇਆ ਜਾ ਰਿਹਾ ਸੀ ਤਾਂ ਇਸ ਦਾ ਪਤਾ ਲੱਗ ਗਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਸ਼ਾਮ ਲਾਲ ਅਤੇ ਉਸ ਦੀ ਪਤਨੀ, ਜੋ ਅ.ਗ.ਵਾ ਕਰਨ ਦੇ ਵਿੱਚ ਇਨਵੋਲਵ ਸੀ, ਦੋਨਾਂ ਨੂੰ ਕਾਬੂ ਕਰ ਲਿਆ। ਇਸ ਮਾਮਲੇ ਦੇ ਵਿੱਚ ਗੁਰੂ ਹਰਸਹਾਏ ਦੇ ਐਸਐਚਓ ਦਾ ਬਿਆਨ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਉਹਨਾਂ ਦੇ ਵੱਲੋਂ ਅ.ਗ.ਵਾ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਉਕਤ ਸ਼ਖਸ ਦੀ ਲਾਸ਼ ਮਿਲੀ ਹੈ ਤੇ ਉਹਨਾਂ ਦੇ ਵੱਲੋਂ ਦੋ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਕੀ ਕੁਝ ਕਿਹਾ ਪਰਿਵਾਰਕ ਮੈਂਬਰਾਂ ਨੇ ਅਤੇ ਐਸਐਚਓ ਨੇ, ਆਓ ਸੁਣਦੇ ਹਾਂ।
ਤੁਹਾਡਾ?
ਮੇਰਾ ਪਾਲੋ ਰਾਣੀ ਨਾਂ ਹੈ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਨਵੀਂ ਆਬਾਦੀ ਭੱਠਾ ਬਸਤੀ ਗੁਰੂ ਹਰਸਹਾਏ ਰਹਿਣ ਵਾਲੇ ਹਾਂ।
ਕਿੰਨਾ ਦਾ ਜਿਹੜਾ ਕੀ ਇਹ ਡੈਥ ਹੋਈ ਹੈ?
ਮੇਰੇ ਘਰ ਵਾਲਾ ਰਮੇਸ਼ ਸਿੰਘ, ਉਹਦੀ ਡੈਥ ਨੂੰ, ਉਹਨੂੰ ਮਾਰ ਦਿੱਤਾ ਗਿਆ, ਕਤਲ ਹੋ ਗਿਆ ਹੈ।
ਕਿੰਨਾਂ ਨੇ ਕਤਲ ਕੀਤਾ ਹੈ?
ਇਹ ਕਤਲ ਪਿੰਡ ਸੜੀਆਂ ਤੋਂ ਬੰਦੇ ਨੇ, ਨਾ ਵੀ ਲੋ ਬੰਦੇ ਅਰੈਸਟ ਹੋ ਗਏ ਨੇ। ਦੋ ਜਨਾਨੀਆਂ ਨੇ ਤੇ ਪੰਜ ਬੰਦੇ ਨੇ, ਦੋ ਬੰਦੇ ਵੀ ਅਰੈਸਟ ਹੋ ਗਏ, ਦੋ ਜਨਾਨੀਆਂ ਵੀ ਅਰੈਸਟ ਹੋ ਗਈਆਂ।
ਕਿਉਂ ਕਤਲ ਕੀਤਾ ਉਹਨਾਂ ਨੇ?
ਕਤਲ ਸਾਡਾ ਪੈਸਿਆਂ ਦਾ ਲੈਣ ਦੇਣ ਸੀ। ਉਹਨਾਂ ਨੇ ਕੋਈ ਸਾਡੇ ਤੇ ਦਰਖਾਸਤ ਨਹੀਂ ਦਿੱਤੀ। ਜੇ ਸਾਡਾ ਕੋਈ ਰੌਲਾ ਸੀ, ਥਾਣੇ ਜਾਂਦੇ, ਸਾਡੇ ਤੇ ਪਰਚਾ ਕਰਾਉਂਦੇ। ਮੇਰੇ ਬੰਦੇ ਨੂੰ ਕੱਲ ਦੁਪਹਿਰੇ 1 ਵਜੇ ਘਰੋਂ ਲੈ ਗਏ ਨੇ, ਗਲ 'ਚ ਸਾਫਾ ਪਾ ਕੇ, ਬੰਦੀ ਬਣਾ ਕੇ। ਉਸ ਤੋਂ ਬਾਅਦ ਮੈਂ ਥਾਣੇ ਆਈ, ਐਸਐਚਓ ਨੇ ਬਹੁਤ ਜ਼ੋਰ ਲਾਇਆ, ਉਹ ਬੰਦੇ ਨੇ ਬੰਦਾ ਨਹੀਂ ਸਾਨੂੰ ਵਾਪਸ ਦਿੱਤਾ। ਇੱਥੇ ਥਾਣੇ ਆ ਕੇ ਉਹ ਲਾਰੇ ਹੀ ਲਾਉਂਦਾ ਰਿਹਾ, ਹੁਣੇ ਆਉਣਾ ਮੈਂ, ਕੱਲ ਨੂੰ ਆਉਣਾ, ਸੁਬਾਹ ਆਉਣਾ, ਉਹ ਲਾਰੇ ਹੀ ਲਾਈ ਗਿਆ। ਸ਼ਾਮ ਨੂੰ ਐਸਐਚਓ ਸਾਹਿਬ ਨੂੰ ਲਾਸ਼ ਲੱਭ ਗਈ। ਮੇਰੇ ਨਿੱਕੇ ਨਿੱਕੇ ਬੱਚੇ ਨੇ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੰਦੇ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਇਹਦੀ ਨੂੰਹ ਵੀ ਇੱਥੇ ਅਰੈਸਟ ਹੈ। ਇਹਦੀ ਨੂੰਹ ਨੂੰ ਤੇ ਛੁੱਟਣੀ ਨਹੀਂ ਚਾਹੀਦੀ। ਉਹਦੇ ਘਰ ਵਾਲਾ ਵੀ ਇੱਥੇ ਹੀ ਹੈ, ਉਹ ਵੀ ਛੁੱਟਣਾ ਨਹੀਂ ਚਾਹੀਦਾ। ਜਿਹੜੀ ਉਹਦੀ ਘਰ ਵਾਲੀ ਜਨਾਨੀ ਹੈ, ਤਿੰਨ ਬੰਦੇ ਤੇ ਇੱਕ ਬੰਦਾ ਹੁਣੇ ਮੈਂ ਸਿਆਣਿਆ ਇੱਥੇ।
ਕਿੰਨੇ ਪੈਸਿਆਂ ਦਾ ਲੈਣ ਦੇਣ ਸੀ?
ਇਹ ਸਾਡਾ ਹੈਗਾ ਸੀ 1.5 ਲੱਖ ਦਾ।
ਕਦੋਂ ਦਾ ਰੌਲਾ ਚੱਲੀ ਜਾਂਦਾ ਹੈ?
ਇਹ ਰੌਲਾ ਚੱਲੀ ਨੂੰ ਹੋ ਗਏ 3-4 ਮਹੀਨੇ, 3-4 ਮਹੀਨੇ ਹੋ ਗਏ। ਹਾਂ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਤੁਹਾਡੇ ਘਰ ਆਏ ਨੇ?
ਇਹ ਹੈਗਾ ਸੀ 1 ਵਜੇ, 1:30 ਦਾ ਟਾਈਮ ਸੀ, 1 ਵਜੇ ਤੋਂ ਬਾਅਦ ਤੇ 2 ਵਜੇ ਤੋਂ ਪਹਿਲਾਂ ਪਹਿਲਾਂ।
ਤੁਸੀਂ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ?
ਨਾਲ ਦੀ ਨਾਲ ਦੀ ਨਾਲ ਦੀ ਨਾਲ ਪੁਲਿਸ ਕੋਲੇ ਅਸੀਂ ਆ ਗਏ ਹਾਂ, ਨਾਲ ਦੀ ਨਾਲ।
ਤੇ ਬੰਦੇ ਭੱਜ ਗਏ ਸੀ ਨਾਲ ਦੀ ਨਾਲ?
ਬੰਦੇ ਭੱਜ ਗਏ ਸੀ ਲੈ ਕੇ ਮੇਰੇ ਘਰ ਵਾਲੇ ਨੂੰ। ਉਸ ਤੋਂ ਬਾਅਦ ਐਸਐਚਓ ਫੋਨ ਕਰਦਾ ਰਿਹਾ ਵੀ ਤੂੰ ਬੰਦਾ ਲੈ ਆ ਜਿਵੇਂ ਮਰਜ਼ੀ, ਤੇ ਅਸੀਂ ਮਤਲਬ ਕਿ ਤੈਨੂੰ ਜੋ ਵੀ ਤੁਹਾਡਾ ਲੈਣ ਦੇਣ ਕਰਾ ਦਿੰਨੇ ਆ, ਵੀ ਬੰਦੇ ਨੂੰ ਸੱਟ ਫੇਟ ਨਾ ਮਾਰੀ। ਉਸ ਬੰਦੇ ਨੇ ਲਾਰੇ ਲਾਈ ਰੱਖੇ, ਮੈਂ ਸ਼ਾਮ ਨੂੰ ਲਿਆਉਣਾ 5 ਵਜੇ, ਤੇ ਬਾਅਦ ਚ ਐਸਐਚਓ ਨੂੰ ਕਹਿਣ ਲੱਗ ਗਿਆ ਵੀ ਤੁਸੀਂ ਮੇਰੇ ਤੇ ਪਰਚਾ ਉਲਟਾ ਕੱਟ ਦਿਓ ਤੇ ਮੈਂ ਉਹ ਬੰਦਾ ਕਿਵੇਂ ਲਿਆਵਾਂ? ਇਹ ਮੇਰੇ ਘਰੇ ਪੈਸੇ ਦੇ ਦੇਣ ਜਾਂ ਮੈਂ ਕਤਲ ਕਰ ਦੇਣਾ। ਪਹਿਲਾਂ ਇਹਦਾ ਕਤਲ ਕਰਨਾ ਤੇ ਬਾਅਦ ਚ ਮੈਂ ਇਹਦੇ ਘਰ ਵਾਲੇ ਦਾ ਵੀ ਕਤਲ ਕਰ ਦੇਣਾ। ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਇਹਨਾਂ ਗੱਲਾਂ ਦੀ।
ਤੁਹਾਨੂੰ ਡੈੱਡ ਬੋਡੀ ਕਿੱਥੋਂ ਮਿਲੀ ਹੈ?
ਇਹ ਐਸਐਚਓ ਨੂੰ ਮਿਲੀ ਡੈੱਡ ਬੋਡੀ, ਮੈਨੂੰ ਨਹੀਂ ਪਤਾ ਕਿੱਥੋਂ ਮਿਲੀ ਹੈ। ਮੈਨੂੰ ਤਾਂ ਅਜੇ ਮੇਰਾ ਬੰਦਾ ਮਿਲਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਕਿੱਥੇ।
ਠੀਕ ਹੈ।
ਹਾਂਜੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਆ ਜਿਹੜਾ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਗੁਰੂ ਹਰਸਹਾਏ ਦੇ ਵਿੱਚ, ਤੁਸੀਂ ਲੇਬਰ ਯੂਨੀਅਨ ਦੇ ਪ੍ਰਧਾਨ ਵੀ ਹੋ, ਤੁਹਾਡੇ ਰਿਸ਼ਤੇਦਾਰ ਵੀ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਵੇਂ ਹੀ ਗੱਲ ਸਾਨੂੰ ਪਤਾ ਲੱਗਿਆ ਅੱਜ ਸਵੇਰ ਵੀ ਆ ਜਿਹੜੀ ਹੈ ਘਟਨਾ ਵਾਪਰ ਗਈ ਹੈ, ਤਾਂ ਉਸ ਤੋਂ ਬਾਅਦ ਬੜਾ ਦੁੱਖ ਹੋਇਆ ਮਨ ਨੂੰ ਔਰ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਹੈ ਜੀ ਉਹ ਵਾਪਰੀ ਹੈ। ਇਹਦੇ ਵਿੱਚ ਮੈਂ ਕਹਿੰਦਾ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਲਏ ਗਏ ਆ ਤੇ ਸਖਤ ਤੋਂ ਸਖਤ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਹਦੇ ਪਿੱਛੇ ਜਿਸ ਦਾ ਹੱਥ ਸੀਗਾ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ, ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਫੜ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਔਰ ਉਹਨਾਂ ਨੂੰ ਵੀ ਸਖਤ ਤੋਂ ਸਖਤ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ।
ਬਾਬਾ ਜੀ, ਕੀ ਮੈਟਰ ਕੀ ਹੋਇਆ ਜਿਹੜਾ ਕਿ ਇੱਕ ਲੜਕੇ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ?
ਮੈਟਰ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਹੈਗਾ ਸੀਗਾ ਤੇ ਉਹਦੇ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਇਹਨਾਂ ਦੀ 15 ਦਿਨ ਪਹਿਲਾਂ ਵੀ ਲੜਾਈ ਹੋਈ ਚੁੱਕੀ ਹੋਏਗੀ ਸੀਗੀ। ਲੜਾਈ ਹੋਈ ਸੀਗੀ, ਉਹਦੇ ਵਿੱਚ ਇਹਨਾਂ ਨੇ ਕੱਲ ਫਿਰ ਆਏ ਨੇ ਉਹ ਕਿਤੇ 1 ਵਜੇ, 1:30 ਦਾ ਕਰੀਬ ਦਾ ਟਾਈਮ ਸੀਗਾ।
ਕੌਣ ਆਏ ਸੀ?
ਇਹ ਜਿਨ੍ਹਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਹੈਗਾ ਸੀਗਾ। ਇਹ ਆਏ ਨੇ ਘਰੇ, ਇਹਨਾਂ ਨੇ ਕਾਪੇ ਕਿਰਪਾਨਾਂ ਚਲਾ ਕੇ ਉਹਨੂੰ ਘਰੋਂ ਚੱਕ ਕੇ ਲੈ ਗਏ ਨੇ। ਘਰੋਂ ਚੱਕਣ ਦੇ ਬਾਵਜੂਦ ਇਹ ਬਾਅਦ ਥਾਣੇ ਆਏ ਨੇ। ਥਾਣੇ ਪੁਲਿਸ ਨੇ ਨਾਲ ਦੀ ਨਾਲ ਕਾਰਵਾਈ ਕੀਤੀ ਆ। ਐਸਐਚਓ ਜਸਵਿੰਦਰ ਬਰਾੜ ਨਾਲ ਦੀ ਨਾਲ ਗਏ ਨੇ, ਗੱਡੀਆਂ ਭਰ ਕੇ ਲੈ ਕੇ ਗਏ ਨੇ, ਮਗਰ ਇਹਨਾਂ ਨੇ ਭੱਜਾ ਧਰੁਕੀ ਕੀਤੀ ਆ ਮਗਰ ਬਹੁਤ ਜ਼ਿਆਦਾ। ਅੱਜ ਅਸੀਂ ਕਹਿ ਦਈਏ ਵੀ ਸਾਡੀ ਇਹਨਾਂ ਨੇ ਕਾਰਵਾਈ ਨਹੀਂ ਪਾਈ, ਕਾਰਵਾਈ ਇਹਨਾਂ ਨੇ ਨਾਲ ਦੀ ਨਾਲ ਹੀ ਕੀਤੀ ਆ। ਜਦੋਂ ਐਸਐਚਓ ਇੱਥੋਂ ਗੱਡੀਆਂ ਲੈ ਕੇ ਗਿਆ ਚਲਾ, ਬਾਅਦ ਦੇ ਵਿੱਚ ਇਹਨਾਂ ਨੇ ਇਤਲਾਹ ਕੀਤੀ, ਐਸਐਚਓ ਨੂੰ ਬਹੁਤ ਜ਼ਿਆਦਾ ਬੋਲੇ ਨੇ ਵੀ ਅਸੀਂ ਨਹੀਂ ਇੱਥੇ ਲੈ ਕੇ ਆਉਣਾ ਬੰਦਾ, ਅਗਰ ਜਿਹੜੀ ਵੀ ਹੈਗੀ ਸੀ ਇਹਨਾਂ ਨੂੰ ਮਾਰ ਦੇਵਾਂਗੇ। ਸਿੱਧੀਆਂ ਫੋਨ ਤੇ ਹੀ ਧਮਕੀਆਂ ਦਿੰਦੇ ਰਹੇ ਨੇ। ਲੋਕੇਸ਼ਨ ਕੱਢ ਕੇ ਜਿੱਥੇ ਵੀ ਇਹ ਜਾਂਦੇ ਸੀਗੇ, ਉੱਥੇ ਹੀ ਜਿੱਥੋਂ ਲੋਕੇਸ਼ਨ ਨਿਕਲਦੀ ਸੀਗੀ, ਉੱਥੇ ਹੀ ਇਹ ਕਿਤੇ ਗਾਂਹ ਪਿਛਾਂਹ ਕਰ ਦਿੰਦੇ ਸੀ, ਲੈ ਕੇ ਫਿਰਦੇ ਰਹੇ ਨੇ। ਬਹੁਤ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਕਰ ਦਿੱਤੀ ਗਈ ਆ। ਪੁਲਿਸ ਨੇ ਤੁਰੰਤ ਇਹਨਾਂ ਦੇ ਨਾਲ ਦੋ ਲੇਡੀਜ਼ ਲੈ ਕੇ ਆਂਦੀਆਂ ਨੇ ਚੱਕ ਕੇ। ਇੱਕ ਬੰਦਾ ਆਪਣੇ ਜਦੋਂ ਡੈੱਡ ਬੋਡੀ ਲੈਣ ਗਿਆ ਨੇ, ਨਾਲ ਹੀ ਲੱਭ ਲਿਆ। ਉਹਨੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਸੀ, ਜਿਹਦਾ ਕਿ ਉਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ। ਸਿਰੋਂ ਵੀ ਮੋਨਾ ਏ ਤੇ ਦਾੜਾ ਵੀ ਨਹੀਂ ਛੱਡਿਆ ਹੋਇਆ ਹੈਗਾ ਤੇ ਕੋਈ ਕਕਾਰ ਵੀ ਨਹੀਂ ਪਾਏ ਹੋਏ ਹੈਗੇ ਕਿ ਉਹਨੇ ਅੰਮ੍ਰਿਤ ਨਹੀਂ ਛਕਿਆ ਹੈਗਾ। ਜੇ ਆਪਾਂ ਇਹ ਸੋਚ ਕੇ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਉਸ ਟਾਈਮ ਤੇ ਜੂੜਾ ਤੇ ਦਾੜਾ ਪਹਿਲੇ ਨੰਬਰ ਤੇ ਰਖਾਉਂਦੇ ਆ ਉਹ, ਫੇਰ ਬਾਣਾ ਵੀ ਆਪਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਇਹਨਾਂ ਨੇ ਬਾਣਾ ਪਾ ਕੇ ਗੁਰੂ ਦੇ ਬਾਣੇ ਨੂੰ ਉਹਨਾਂ ਨੇ ਲੀਕ ਲਾਈ ਆ, ਬੇਅਦਬੀ ਕੀਤੀ ਆ। ਬੇਅਦਬੀ ਦਾ ਪਰਚਾ ਹੋਣਾ ਚਾਹੀਦਾ। ਜੋ ਪਾਲੀ ਦੇ ਬੱਚਿਆਂ ਨੂੰ, ਜਿਹੜਾ ਰਮੇਸ਼ ਨੂੰ ਮਾਰ ਦਿੱਤਾ, ਉਹਨਾਂ ਨੂੰ ਵੱਧ ਤੋਂ ਵੱਧ ਇਨਸਾਫ ਮਿਲਣਾ ਚਾਹੀਦਾ। ਇਹਨਾਂ ਬੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਜੇ ਕਰਕੇ ਇਹ ਵੀ ਸਾਡੇ ਨਾਲ ਬੇਅਦਬੀ ਦਾ ਮਾਮਲਾ ਨਹੀਂ ਦਰਜ ਕਰਦੇਗੇ, ਫਿਰ ਅਸੀਂ ਆਪਦੀ ਨਿਹੰਗ ਸਿੰਘ ਕਾਰਵਾਈ ਪਾਵਾਂਗੇ।
ਮਸਲਾ ਹੋਇਆ, ਬੰਦੇ ਨੂੰ ਕਿਡਨੈਪ ਕਰਕੇ ਕਤਲ ਕਰ ਦਿੱਤਾ ਗਿਆ।
ਕੱਲ ਮਿਤੀ 30/4/25 ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ FIR number 91/25 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333, 115 2, 140 3, 351 2, 191 3, 190 BNSS ਅਸੀਂ ਤੁਰੰਤ ਜਿਹੜਾ FIR ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਆਪਦੇ ਫੋਨ ਬੰਦ ਕਰ ਲਏ, ਲੋਕੇਸ਼ਨਾਂ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।
ਕਿੰਨਿਆਂ ਟੋਟਲ ਦੇ ਜੀ ਪਰਚਾ ਕੱਟਿਆ ਗਿਆ ਜੀ?
ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਇੱਕ ਇਹਦੀ ਪਤਨੀ ਸੋਮਾ ਰਣੀ ਆ, ਇੱਕ ਗੁਰਪ੍ਰੀਤ ਗੋਰਾ ਸਨ of Lakha Singh ਤੇ ਇੱਕ ਹੈਗਾ ਹੈਪੀ, ਇਹ ਚੱਕ ਪੱਖੀ ਦੇ ਆ ਹਾਂਜੀ, ਇਹਨਾਂ ਤੇ ਜਿਹੜਾ ਹੈਗਾ FIR ਦਰਜ ਕਰਤੀ ਆ।
ਜੀ, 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 ਜੀ।
ਦੋ ਦੋਸ਼ੀ ਜਿਹੜੇ ਮੇਨ ਆ ਇਹ ਅਸੀਂ ਅਰੈਸਟ ਕਰ ਲਏ ਆ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਜੀ, ਧੰਨਵਾਦ ਸਰ।